ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਨਗ ਦਿਖਾਵਾਂਗੇ, ਪੰਜ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ?
8264142125।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਧਰੋਂ ਵੈੜ ਤੋਂ ਕਰ ਲਈਏ ਸ਼ੁਰੂਆਤ ਜੀ?
ਹਾਂਜੀ ਭਾਜੀ।
ਦੱਸਿਓ ਭਾਜੀ ਵੈੜ ਦੇ ਬਾਰੇ।
ਪਹਿਲਾ ਸੂਆ ਵੈੜ ਭਾਜੀ, ਤਿਆਰ ਹੀ।
ਅੱਛਾ ਜੀ।
ਹਾਂਜੀ।
ਲਓ ਜੀ, ਗੱਭਣ ਤਿਆਰ। ਕਿੰਨਾ ਟਾਈਮ ਲਾ ਜੂ ਅਜੇ?
ਦੇਣ ਭਾਜੀ 10 ਵੱਛੀ ਖੜਦੀ ਆ।
ਅੱਛਾ ਜੀ।
ਬੋਦੀ ਵਾਲੀ ਵੱਛੀ ਹੈ।
ਠੀਕ ਆ। ਲਓ ਜੀ, ਪਿਓਰ ਜਰਸੀ ਆ ਗਈ ਪੰਜਾਬ ਵਾਲੀ ਤੇ ਗੱਭਣ ਤਿਆਰ ਹੀ ਆ, ਦਿਨ 10 ਕੁ ਲੈ ਜੂ ਬਾਈ ਕਹਿੰਦਾ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਜਿਹੜਾ ਚੱਡਾ ਜਿਹੜਾ ਕਵਰ ਕਰ ਜੂ।
ਫੇਸ ਕੁਆਲਿਟੀ ਵੇਖੋ ਭਾਈ ਵੱਛੀ ਦੀ।
ਲਓ ਜੀ, ਐਨ ਕੀ ਆਂਦੇ ਬਾਜ ਦਾ ਬੱਚਾ।
ਹੈ ਗੱਲਬਾਤ ਨਹੀਂ ਭਾਜੀ, ਬੋਦੀ ਵਾਲੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇੱਧਰ ਵੇਖੋ।
ਲੈ ਆਓ ਪਿੱਛੇ ਮਾਰ। ਲਓ ਜੀ, ਚੈੱਕ ਕਰ ਸਕਦਾ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਜਿਹੜਾ ਸਾਰੀਆਂ ਕਵਰ ਕਰ ਜੂਗੀ ਕਰਮਾਂ ਵਾਲੀ। ਬਾਈ, ਕਿੰਨਾ ਕੱਢ ਜੂ ਤੁਹਾਡੇ ਹਿਸਾਬ ਨਾਲ?
ਭਾਜੀ ਪਹਿਲੇ ਸੂਏ ਜ਼ਿਆਦਾ ਨਹੀਂ, ਆਪਾਂ ਦੇ 13 14 ਕਿਲੋ ਦੁੱਧ ਵੱਛੀ ਭਰੂਗੀ।
ਅੱਛਾ ਜੀ।
ਆ ਢਿੱਲਾਂ ਢੁੱਲਾਂ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਦੁੱਧ ਭਰ ਜੂਗੀ ਪਹਿਲਾਂ ਨਹੀਂ ਅਜੇ ਤੇ ਥਣ ਥੁਣ ਚੈੱਕ ਕਰ ਸਕਦੇ ਤੁਸੀਂ। ਮੁੱਲ ਬਾਈ ਜੀ ਇਹਦਾ?
ਮੁੱਲ 45 ਭਾਜੀ, ਹਾਂ ਨਾ 40 ਦੀ ਦਵਾਂਗੇ।
ਠੀਕ ਹੈ। ਲਓ ਜੀ, 40,000 ਦੀ।
ਮੌਕੇ ਤੇ ਮਾਨ ਥੋੜਾ ਬਹੁਤਾ ਹੋਊ।
ਤੇ ਭਾਈ ਆ ਦੂਜੇ ਨੰਬਰ ਤੇ?
ਪਹਿਲਾ ਸੂਆ ਝੋਟੀ ਸੂਈ ਜੱਗੇ ਵੀਰ, ਕੱਟਾ ਮਗਰ।
ਠੀਕ ਆ।
5-6 ਕਿਲੋ ਦੇ ਲਾਗੇ ਬੰਨੇ ਬੋਲੀ, ਪਰਸੋਂ ਰਾਤ ਦੀ ਸੂਈ।
ਠੀਕ ਆ, ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਜੇ ਤੇ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਤੇ 5-6 ਲੀਟਰ ਜਿਹੜਾ ਜੇ ਬੌਲਾ ਹੀ ਬੌਲਾ ਵਾ। ਤੇ ਕੱਟਾ ਕੱਟੀ ਪਿੱਛੇ?
ਕੱਟਾ ਜੇ ਭਾਜੀ ਮਗਰ।
ਠੀਕ ਆ ਜੀ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਜ਼ਿਆਦਾ ਨਹੀਂ, ਆਪਾਂ ਆਂਦੇ 9-10 ਕਿਲੋ ਝੋਟੀ ਰਮਾਨ ਨਾਲ ਭਰੀ ਜਾਊਗੀ।
ਠੀਕ ਆ, ਠੀਕ ਆ।
ਹਾਂਜੀ।
10 ਤੇ 11 ਲੀਟਰ ਦੁੱਧ ਕੱਢੀ ਜਾਊਗੀ।
ਹੈ ਸ਼ਕੀਨ ਆ ਭਾਜੀ।
ਠੀਕ ਜੀ।
ਔਂਸਰਾ ਝੋਟੀਆਂ ਦੇ ਭਾਅ ਹੀ ਦੇ ਦੇਣੀ ਭਾਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਕਰਾਂਗੇ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ, ਬਾਕੀ ਥਣਾਂ ਦਾ ਸਾਈਜ਼ ਕਿਹਾ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੀ।
ਬਹਿਣੀ ਵਾਲੇ ਅਗਲੇ ਥਾਂ ਦੀ ਭਾਈ ਤਿਲ ਕਰਕੇ ਦਵਾਂਗੇ, ਪਰ ਥਣ ਚੱਲਦਾ ਹੈਗਾ ਜੀ।
ਠੀਕ ਹੈ। ਲਓ ਜੀ, ਥਣ ਚੱਲਦਾ, ਬਾਕੀ ਤਿੱਲੜਾਂ ਦੇ ਹਿਸਾਬ ਨਾਲ ਦੇ ਦੇਣੀ ਹੈ ਬਾਈ ਨੇ। ਥਣ ਥੁਣ ਚੈੱਕ ਕਰ ਸਕਦੇ ਤੁਸੀਂ, ਹਣ ਬਰਾਬਰ ਆ।
ਵੇਖੋ ਲੇਵਾ ਝੋਟੀ ਦਾ ਭਾਜੀ, ਮਗਰੋਂ ਮਾੜਾ ਜਿਹਾ ਕੈਮਰਾ ਮਾਰ ਦਈਏ।
ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ।
ਔਲ ਵੀ ਭਾਜੀ ਅਜੇ ਕਰਦੀ ਏ, ਪਹਿਲਾ ਸੂਆ ਦੱਸ ਕੇ ਦੇਣੀ ਆਪਾਂ।
ਅੱਛਾ ਜੀ।
ਮੁੱਲ 60 ਜਾਂ 55 ਦੀ ਦੇ ਦਈਏ।
ਹਾਂ ਨਹੀਂ ਕਰ ਦਈਏ ਵੀ।
ਹਾਂ ਨਾ 52 ਦੀ ਭਾਜੀ ਝੋਟੀ ਦੇ ਦਾਂਗੇ।
ਠੀਕ ਹੈ। ਲਓ ਜੀ, 52,000 ਦੀ ਪਹਿਲਾ ਸੂਆ ਸੂਈ।
ਹਾਂਜੀ।
ਤੇ ਤੀਜੇ ਨੰਬਰ ਤੇ?
ਗੱਭਣ ਤਿਆਰ ਝੋਟੀ ਭਾਜੀ ਆ ਗਈ ਸੂਆ ਦੂਜਾ।
ਠੀਕ ਆ, ਲਓ ਜੀ, ਸੂਆ ਦੂਸਰਾ।
11-12 ਕਿਲੋ ਦੁੱਧ ਭਰਿਆ।
ਅੱਛਾ ਜੀ।
ਹਾਂਜੀ।
ਤੇ ਇਹ ਵੀ ਗੱਬਣ ਤਿਆਰ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ ਵਾ ਕੱਦ, ਬੱਲਾ ਮੱਥਾ ਆ ਗਿਆ ਤੇ ਹੈ ਲੋਹੀ ਹੈ ਨਾ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਐਰਕਾ 13-14 ਕਿਲੋ ਝੋਟੀ ਭਰੂਗੀ ਜੀ।
ਅੱਛਾ ਜੀ।
ਹਾਂਜੀ।
ਲਓ ਜੀ, 13-14 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ।
ਤੇ ਆ ਚੈੱਕ ਕਰ ਸਕਦੇ ਐਨ ਮਣਕੀ ਅੱਖ ਆ ਗਈ। ਇੱਧਰ ਬੰਨਣੀ।
ਹਾਂਜੀ, ਇੱਧਰ ਹੀ ਬੰਨ੍ਹਦੇ ਜੱਗੇ ਵੀਰ, ਉਹ ਨਾ ਭੇੜਦੀਆਂ ਮਈਆਂ ਸਾਰੀਆਂ।
ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਤੁਹਾਨੂੰ ਚੱਡਾ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਵੱਡੀ ਝੋਟੀ ਭਾਜੀ, ਕੱਦ ਵਜਨ ਵਾਲੀ।
ਮੁੱਲ ਬਾਈ ਜਰਾ?
ਮੁੱਲ ਭਾਈ ਤਿਆਰ ਕਰਕੇ ਝੋਟੀ 90-95 ਦੀ ਵੀ ਵਿਕਦੀ ਆ।
ਅੱਛਾ ਜੀ।
ਹੁਣ 85 ਦੀ ਦੇ ਦਈਏ।
ਕਰ ਦਈਏ ਵੀ ਹਾਂ ਨਾ ਹੀ।
ਦੋ ਛੱਡੀਏ, 83,000 ਦੀ ਦੇ ਦਾਂਗੇ ਝੋਟੀ ਭਾਜੀ, ਪੂਰੇ ਵੱਡੇ ਪੱਲੇ ਦੀ ਝੋਟੀ।
ਠੀਕ ਆ, ਲਓ ਜੀ, 83,000 ਦੀ ਗੱਬਣ ਤਿਆਰ ਲੋਹੀ ਆ ਗਈ ਆ ਤੇ ਚੈੱਕ ਕਰ ਸਕਦੇ ਜੇ ਕੱਦ ਵਜਨ ਵੀ ਤੁਸੀਂ ਬਹੁਤ ਚੰਗਾ।
ਗਾਂ ਮਗਰ।
ਤੇ ਭਾਜੀ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਵੀ ਗੱਭਣ ਮੈਂਹ ਤਿਆਰ ਭਾਈ, ਦਿਨ 5-6 ਲੱਗ ਜੂ।
ਠੀਕ ਆ, ਠੀਕ ਆ। ਲਓ ਜੀ, ਤੀਜਾ ਸੂਆ ਕਿ ਦੂਜਾ?
ਤੀਜਾ ਭਾਜੀ, ਤੀਜਾ ਹੈ।
ਲਓ ਜੀ, ਸੂਆ ਤੀਸਰਾ ਵੀ ਗੱਭਣ ਤਿਆਰ ਤੇ ਚੱਡਾ ਚੈੱਕ ਕਰਾਉਂਦੇ ਆ, ਬਹੁਤ ਹੀ ਐਨ ਐਚਐਫ ਗਾਂ ਵਰਗਾ ਲਾਇਆ ਪਿਆ ਵਾ ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਇਹ ਵੀ ਬੱਲਾ ਮੱਥਾ ਆ ਗਿਆ ਨਾ।
ਰਾਜੀ ਪੂਰੀ ਬੜੀ ਭਾਜੀ ਮੈਂ। ਹਾਂਜੀ ਭਾਜੀ।
ਇਹ ਕਿੰਨੇ ਕੁ ਦੁੱਧ ਵਾਲੀ?
ਦੁੱਧ ਭਾਈ ਇਹਨੇ 13-14 ਕਿਲੋ ਭਰਿਆ ਜੀ।
ਠੀਕ ਆ, ਲਓ ਜੀ, 13-14 ਲੀਟਰ ਦੁੱਧ ਪਿਛਲੇ ਸੂਏ ਭਰਿਆ ਵਾ, ਉਹੀ ਬਾਈ ਦੱਸਣ ਦਾ। ਬਾਕੀ ਐਨ ਐਚਐਫ ਗਾਂ ਵਰਗਾ ਚੱਡਾ ਲੱਗਾ ਪਿਆ ਵਾ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ ਕਰਮ ਵਾਲੀ।
ਲੇਵਾ ਬੜਾ ਭਾਜੀ।
ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਲਾਗੇ ਤੋਂ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ।
ਵੇਖੋ ਲੇਵਾ ਮੈਂਹ ਦਾ ਭਾਜੀ।
ਠੀਕ ਹੈ, ਠੀਕ ਹੈ, ਐਨ ਫੁੱਟਬਾਲ ਵਾਂਗੂ ਬਣੀ ਪਈ। ਤੇ ਇਹਦਾ ਮੁੱਲ ਬਾਈ ਜੀ?
ਮੁੱਲ ਭਾਈ 90-95 ਜੋ ਮਰਜ਼ੀ ਕਰੀਏ, 85,000 ਦੀ ਮੈਂਹ ਦੇਣੀ ਆ। ਹਾਂ ਨਾ।
ਠੀਕ ਆ, ਲਓ ਜੀ, 85,000 ਦੀ ਹਾਂ ਨਾ ਹੀ।
ਹਾਂਜੀ।
ਚੌਥੇ ਨੰਬਰ ਤੇ।
ਤਾਜੀ ਸੂਈ ਮੈਂਹ ਆ ਗਈ ਭਾਜੀ, ਕੱਟੀ ਮਗਰ।
ਸੂਆ?
7-8 ਕਿਲੋ ਬੋਲੀ ਤਿਆਰ, ਸੂਆ ਤੀਜਾ, ਛੋਟੇ ਸਿੰਗ ਦੀ ਮੈਂਹ ਵੇਖ ਲਓ।
ਠੀਕ ਆ, ਲਓ ਜੀ, 7-8 ਲੀਟਰ ਜਿਹੜਾ ਬੌਲਾ ਤਿਆਰ ਤੇ ਸੂਆ ਤੀਸਰਾ ਸੂਈ ਜੇ ਤੇ ਚੈੱਕ ਕਰ ਸਕਦੇ ਫੇਸ ਕੁਆਲਿਟੀ, ਪਿਓਰ ਮੋਹਰਾ ਨਸਲ ਦੀ ਝੋਟੀ ਆ।
ਪੂਰੀ ਵੱਡੇ ਪੱਲੇ ਦੀ।
ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਤੇ ਇਹ ਬਾਈ ਕਿੰਨਾ ਕੁ ਕਰ ਜੂ ਦੁੱਧ?
ਇਹ ਵੀ ਭਾਜੀ ਵੱਡੀ ਮੈਂਹ 11 11 12 ਕਿਲੋ ਚਵਾਈ ਆ ਰਮਾਨ ਦੇ ਨਾਲ।
ਠੀਕ ਆ, ਲਓ ਜੀ, 11-12 ਲੀਟਰ ਦੁੱਧ ਇਹ ਵੀ ਭਰੂਗੀ ਕਰਮ ਵਾਲੀ ਦੇ। ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਚੱਡਾ ਚੁੱਡਾ ਲਾਗੇ ਤੋਂ। ਇਹਦੇ ਪਿੱਛੇ ਜਵਾਕ?
ਫੀਮੇਲ ਕਾਫ ਭਾਜੀ, ਕੱਟੀ ਮਗਰ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ।
ਹਾਂਜੀ।
10 ਤੋਂ 11 ਲੀਟਰ ਦਾ ਦੁੱਧ ਇਹ ਵੀ ਭਰੂਗੀ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਪਰਲੇ ਅਗਲੇ ਥਣ ਦੀ ਭਾਈ ਤਿਲ ਹਜ਼ਾਰ ਕੰਮ ਟੈਂਡਸ ਹੋਈ ਥਣ ਨੂੰ। ਚੱਲੇ ਤੇ ਚੱਲ ਵੀ ਸਕਦਾ ਇਹ ਟੀਕਾ ਟੂਕਾ ਲਾ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, ਆਹ ਚੈੱਕ ਕਰ ਸਕਦੇ ਤੁਸੀਂ, ਮਟੈਟਸ ਹੋਈ ਆ ਬਹਿਣੀ ਤੋਂ ਦੂਜਾ ਸਾਈਡ ਅਗਲਾ ਜਿਹੜਾ ਬਹਿਣੀ ਵਾਲਾ ਕਹਿ ਸਕਦੇ ਆ। ਤੇ ਬਾਕੀ ਜੇ ਵੀਰ ਭਰਾ ਕੋਈ ਇਲਾਜ ਆ ਤੇ ਉਹ ਚਲਾ ਵੀ ਸਕਦਾ ਵਾ। ਪਿਛਲੇ ਸੂਏ ਬਾਈ ਕਹਿੰਦਾ ਕਿ ਚੱਲਦਾ ਰਿਹਾ। ਤੇ ਇਹਦਾ ਮੁੱਲ ਬਾਈ ਜੀ?
ਮੁੱਲ ਭਾਈ ਚਾਰ ਥਣ ਹੁੰਦੇ 90 95 ਵੀ ਮੰਗ ਲੈਂਦੇ। ਹੁਣ 75,000 ਦੀ ਮੈਂ ਦੇ ਦਈਏ।
ਹਾਂਜੀ, ਕਰਦੀ ਆ ਹਾਂ ਨਾ ਜੀ?
ਹਾਂ ਨਾ, 72,000 ਦੀ ਮੈਂ ਦੇ ਦਾਂਗੇ ਭਾਈ।
ਠੀਕ ਆ। ਲਓ ਜੀ, 72,000 ਦੀ ਸੱਜਰ ਸੂਈ।
ਹਾਂਜੀ।
ਤੇ ਬਾਈ ਆਹ ਝੋਟੀ?
ਰਾਤ ਦੀ ਝੋਟੀ ਸੂਈ ਆ ਗਈ ਭਾਈ, ਦੂਜਾ ਸੂਆ, ਜੇਰ ਜੂਰ ਪਾ ਦੀ ਪ੍ਰੋਪਰ, ਵੇਖੋ ਸਿੰਗੀ ਸੰਗੀ।
ਠੀਕ ਆ, ਠੀਕ ਆ। ਲਓ ਜੀ, ਆ ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਜੇ, ਐਂਡ ਤੇ ਦਿਖਾਉਣ ਲੱਗੇ ਆਪਾਂ ਜਿਹੜੀ।
ਹਾਂਜੀ।
ਸੂਆ ਬਾਈ ਜੀ?
ਸੂਆ ਭਾਈ ਦੂਜਾ ਸੂਈ ਜੇ, ਕੱਟਾ ਮਗਰ ਦੇ ਨਾੜੂ ਕਿੱਡਾ ਖਾਸ ਜੀ।
ਠੀਕ ਆ। ਲਓ ਜੀ, ਸੂਆ ਦੂਸਰਾ ਸੂਈ ਤੇ ਚੱਡਾ ਸੂਲ ਤੱਕ ਹੀ ਲੱਗਾ ਪਿਆ ਕਰਮ ਵਾਲੀ ਦਾ, ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜਾਂ ਨੋਕ ਵਾਲਾ ਥਣ ਲੱਗਾ ਪਿਆ ਵਾ। ਇਹ ਬਾਈ ਕਿੰਨੇ ਕੁ ਦੁੱਧ ਵਾਲੀ?
ਇਹ ਵੀਰ ਜੀ ਪਹਿਲਾਂ ਨੇ 13 14 ਕਿਲੋ ਦਿੱਤਾ ਹੈਗਾ, 15 ਕਿਲੋ ਦੁੱਧ ਪਾ ਜੂਗੀ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, 15 ਲੀਟਰ ਦੁੱਧ ਭਰੂਗੀ ਕਰਮ ਵਾਲੀ, ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਐਨ ਫੁੱਟ ਫੁੱਟ ਹਿਸਾਬ ਨਾਲ ਬਾਹਰ ਨੂੰ ਆਇਆ ਪਿਆ ਵਾ। ਇਹਦੇ ਪਿੱਛੇ ਜਵਾਕ ਬਾਈ ਜੀ?
ਭਾਈ ਕੱਟਾ ਮਗਰ ਜੇ।
ਠੀਕ ਆ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਤੇ ਆਹ ਕਰੋ ਜੀ ਚੈੱਕ ਚੱਡਾ।
ਮੇਲ ਕਾਫ। ਕੱਦ ਵੇਖੋ ਝੋਟੀ ਦਾ, ਥਣ ਲੇਵਾ ਵੇਖੋ, ਹੁੰਦੀ ਫੁੱਟ ਫੁੱਟ ਬਾਹਰ ਤੇ ਨਹੀਂ ਭਾਜੀ।
ਨਹੀਂ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਚੈੱਕ ਕਰ ਸਕਦੇ, ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਦਿਖਾ ਦਿੰਦੇ ਆ, ਬਹੁਤ ਹੀ ਚੰਗਾ ਵਾ। ਇਧਰਲੀ ਸਾਈਡ ਤੋਂ ਕਰੋ ਚੈੱਕ, ਐ ਨੋਕ ਵਾਲਾ ਥਣ ਲੱਗਾ ਪਿਆ। ਤੇ 14।
ਐ ਜੈਟ ਬਲੈਕ ਆ ਗਈ ਜੇ ਭਾਜੀ।
ਲਓ ਜੀ, ਪੂਛ ਤੱਕ ਹੀ ਜਿਹੜੇ ਵਾਲ ਸਾਰੇ ਕਾਲੇ। ਤੇ ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਮੁੱਲ ਭਾਈ ਡੇਢ ਕਰਦੇ ਜੇ, 1.40 ਦੀ ਝੋਟੀ ਦੇ ਦਈਏ।
ਅੱਛਾ ਜੀ, ਇਹ ਵੀ ਹਾਂ ਨਾ ਕਰ ਦਈਏ।
1.35 ਦੀ ਤੇ ਰਹਿਣ ਦੇ ਜੇ।
ਠੀਕ ਆ। ਲਓ ਜੀ, 1,35,000 ਦੀ ਤੇ 15 ਲੀਟਰ ਦੁੱਧ ਭਰੂਗੀ। ਤੇ ਚੈੱਕ ਕਰੋ ਜੀ, ਚੱਡਾ ਚੁੱਡਾ ਐਨ ਸੂਲ ਤੱਕ ਲੱਗਾ ਪਿਆ ਵਾ। ਤੇ ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨੋਰਮਲ ਕੀਤੇ ਆ। ਤੇ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।